ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜੀ Amrinderpal Singh ਸਰਦਾਰ ਮਨਜੀਤ ਸਿੰਘ ਵੱਲੋਂ, ਅਤੇ ਇਹ ਮੇਰਾ ਬੋਡੀ ਬਿਲਡਿੰਗ ਦੇ ਵਿੱਚ ਕੰਪੀਟੀਸ਼ਨ ਹੋਇਆ ਸੀਗਾ ਸਾਡਾ ਜੀ ਥਾਈਲੈਂਡ ਦੇ ਅੰਦਰ, FIF ਵੱਲੋਂ ਕਰਾਇਆ ਗਿਆ ਸੀਗਾ, ਅਤੇ ਉਹਦੇ ਅੰਦਰ ਮੇਰਾ ਇੱਕ ਗੋਲਡ ਅਤੇ ਇੱਕ ਸਿਲਵਰ ਮੈਡਲ ਹੈ। ਗੋਲਡ ਮੇਰਾ ਹੈਵੀ ਵੇਟ ਦੇ ਵਿੱਚ ਹੈ ਅਤੇ ਸਿਲਵਰ ਮੇਰਾ ਮਾਸਟਰਸ ਦੇ ਵਿੱਚ ਹੈ।
ਅੱਛਾ, ਜਿਹੜਾ ਤੁਸੀਂ Medal ਜਿੱਤ ਕੇ ਆਏ ਹੋ, ਗੋਲਡ Medal ਜਿੱਤ ਕੇ ਆਏ ਹੋ, punjab ਸਰਕਾਰ ਵੱਲੋਂ ਤੁਹਾਡੇ ਸਵਾਗਤ ਵਾਸਤੇ ਕੋਈ ਕਿਸੇ ਕਿਸਮ ਦਾ ਵਿਸ਼ੇਸ਼ ਪ੍ਰੋਗਰਾਮ?
ਨਹੀਂ ਵਾਹਿਗੁਰੂ ਜੀ, ਇੱਦਾਂ ਦਾ ਕੁਛ ਨਹੀਂ।
ਪਰ ਗੁਆਂਢੀ ਰਾਜਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ ਖਿਡਾਰੀਆਂ ਨੂੰ।
ਮੇਰੇ ਹਾਂਜੀ, ਉਹਨਾਂ ਨੂੰ ਕਾਫੀ ਆਪਣੇ ਐਥਲੀਟਸ ਨੂੰ ਉਹ ਪ੍ਰਮੋਟ ਕਰਦੇ ਆ ਜੀ। ਹਰਿਆਣਾ ਕਾਫੀ ਕਰਦਾ ਜੀ, ਯੂਪੀ ਕਾਫੀ ਕਰਦਾ, ਪਰ punjab ਸਰਕਾਰ ਵੱਲੋਂ ਇੱਦਾਂ ਦਾ ਕੁਛ ਨਹੀਂ ਹੈ ਜੀ।
Punjab ਸਰਕਾਰ ਤੋਂ ਕੋਈ ਦਾਅਵੇ ਸੀਗੇ ਖੇਡਾਂ 'ਚ ਪ੍ਰਮੋਟ, ਜਿਹੜੇ ਜਿੱਤ ਕੇ ਆਉਂਦੇ ਉਹਨਾਂ ਨੂੰ ਨੌਕਰੀ ਆ ਜਾਂ ਫੰਡ ਦਿੱਤਾ ਜਾਂਦਾ?
ਨਹੀਂ ਭਾਈ ਸਾਹਿਬ, ਇੱਦਾਂ ਦਾ ਕੁਛ ਨਹੀਂ ਹੈ ਜੀ। ਮੈਨੂੰ ਤਾਂ ਨਹੀਂ ਹਜੇ ਤੱਕ ਹੋਇਆ, ਬਾਕੀਆਂ ਦਾ ਪਤਾ ਨਹੀਂ ਹੈ ਜੀ।
ਕਿੰਨੀ ਤਰੀਕ ਨੂੰ ਤੁਹਾਡਾ ਹੋਇਆ ਸੀ? ਕਿੰਨੀ ਤਰੀਕ ਨੂੰ?
ਇਹ 28 ਤਰੀਕ ਨੂੰ ਹੋਇਆ ਜੀ ਥਾਈਲੈਂਡ ਦੇ ਅੰਦਰ। ਹੁਣ ਮੈਂ ਮਿਸਟਰ ਵਰਲਡ ਖੇਡਣ ਜਾਣਾ ਜੀ ਫਿਰ, ਇਸੇ ਮਹੀਨੇ ਫੇਰ ਹੈ ਜੀ।
ਮਿਸਟਰ ਵਰਲਡ ਕਿਹੜੀ ਜਗ੍ਹਾ ਤੇ?
ਹਾਂਜੀ, ਉਹ ਸਿੰਗਾਪੁਰ ਹੈ ਜੀ।
ਸਿੰਗਾਪੁਰ, ਠੀਕ ਹੈ।
ਜਿਹੜਾ ਖੇਡਣ ਜਾਂਦੇ ਸਰਕਾਰ ਦੇ ਥਰੂ ਕੋਈ ਫਾਰਮ ਵਗੈਰਾ ਭਰੇ ਜਾਂਦੇ ਜੀ?
ਕਿੰਨੀ ਤਰੀਕ ਨੂੰ ਤੁਸੀਂ ਵਾਪਸ ਆਏ ਸੀ ਤੇ ਕੋਈ ਸਰਕਾਰ ਦਾ ਨੁਮਾਇੰਦਾ ਆਇਆ ਜੀ ਤੁਹਾਨੂੰ?
ਨਹੀਂ ਨਹੀਂ ਭਾਈ ਸਾਹਿਬ, ਨਹੀਂ, ਮੈਂ 31 ਨੂੰ ਵਾਪਸ ਆਇਆ ਜੀ।
ਇਹਨਾਂ ਖੇਡਾਂ ਪ੍ਰਤੀ ਇੰਨੀ ਨਿਰਾਸ਼ਤਾ ਕਿਉਂ ਹੈ ਸਰਕਾਰ ਦੇ ਮਨ 'ਚ?
ਪਤਾ ਨਹੀਂ, ਮੈਨੂੰ ਐਂ ਲੱਗਦਾ ਜੀ ਕਿ ਸਰਕਾਰ ਨੂੰ ਇਹਨਾਂ ਖੇਡਾਂ ਨਾਲੋਂ ਜਿਹੜੀ ਕ੍ਰਿਕਟ ਜਿਹੜਾ ਹੈਗਾ ਜਾਂ ਬਾਕੀ ਐਸੀਆਂ, ਮੈਂ ਕੰਟਰੋਵਰਸੀ ਨਹੀਂ ਕਰਦਾ ਉਹਨਾਂ ਦੇ ਨਾਲ, ਬਟ ਮੈਨੂੰ ਲੱਗਦਾ ਜੀ ਉਹਨਾਂ ਦੇ ਵਿੱਚ ਜਾਂ ਪ੍ਰੋਫਿਟ ਜ਼ਿਆਦਾ ਸਾਡੇ ਤੋਂ ਮਿਲਦਾ, ਸਾਡੇ ਤੋਂ ਸਿਰਫ Medal ਆਉਣੇ ਆ ਜੀ।
ਕਿਸੇ ਸਿੱਖ ਜਥੇਬੰਦੀ ਨੇ ਬਾਂਹ ਫੜੀ ਹੋਈ
ਹਾਂਜੀ, ਇਹ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਜਿਹੜੇ ਮੇਰੇ ਭਾਈ ਸਾਹਿਬ ਨੇ, ਮੇਰੇ ਵੱਡੇ ਭਰਾ, ਇਹਨਾਂ ਵੱਲੋਂ ਮੈਨੂੰ ਹਰ ਤਰੀਕੇ ਦੀ ਸਪੋਰਟ ਕੀਤੀ ਜਾਂਦੀ ਹੈ, ਫਾਈਨੈਂਸ਼ੀਅਲੀ ਸਪੋਰਟ, ਹੋਰ ਬਹੁਤ ਤਰੀਕਿਆਂ ਦੀ ਜਿਹੜੀਆਂ ਹੈਗੀਆਂ, ਜਿਹੜੀ ਮੈਂਟਲੀ ਮੋਰਲ ਸਪੋਰਟਸ, ਜਿਹੜੀ ਮੈਂਟਲੀ ਸਪੋਰਟਸ ਨੇ, ਢੋਟ ਸਾਹਿਬ ਵੱਲੋਂ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ।
ਦਾ ਔਰ punjab ਦੇ ਖਾਸ ਕਰ?
Punjab ਦੇ ਅੰਦਰ ਮੈਨੂੰ ਫਿਊਚਰ ਦੇਖੋ ਸਰ, ਓਨੈਸਟਲੀ ਇੱਦਾਂ ਹੈ, ਐਥਲੀਟ ਅਗਰ ਫਾਈਟ ਕਰ ਰਿਹਾ, ਉਹ ਆਪਣੇ ਸਿਰ 'ਤੇ ਕਰ ਰਿਹਾ। ਕੋਈ ਵੀ ਐਥਲੀਟ ਹੈ ਸਰ, ਕਿਸੇ ਵੀ ਗੇਮ ਦਾ ਐਥਲੀਟ ਹੈਗਾ, ਉਹ ਅਗਰ ਫਾਈਟ ਕਰ ਰਿਹਾ ਨਾ ਜਾਂ ਅੱਗੇ ਗੇਮਸ ਕਰ ਰਿਹਾ, ਉਹ ਆਪਣੇ ਸਿਰ 'ਤੇ ਹੀ ਕਰ ਰਿਹਾ। ਉਹਨੂੰ ਮੈਨੂੰ ਤਾਂ ਨਹੀਂ ਕੋਈ ਇੱਦਾਂ ਦਾ ਲੱਗਦਾ ਕਿ ਦੇਖੋ ਹੁਣ ਪਿੱਛੇ ਜੇ ਲੜਕਾ ਦੇਖੀਏ ਤਰੁਣ ਜਿਹੜਾ ਹੈਗਾ, ਠੀਕ ਹੈ, ਉਹ ਧਰਨੇ 'ਤੇ ਬੈਠਾ, ਫੇਰ ਜਾ ਕੇ ਉਹਨੂੰ ਜਿਸ ਲੈਵਲ 'ਤੇ ਦੇਖੋ ਸਰ, ਜਿਸ ਲੈਵਲ 'ਤੇ ਉਹਦੇ ਗੋਲਡ ਹੈਗੇ ਨੇ, ਅਤੇ ਉਹਨੂੰ ਇੱਕ ਮੇਰੇ ਹਿਸਾਬ ਦੇ ਨਾਲ ਤਾਂ ਚੰਗੇ ਰੈਂਕ ਦੀ ਨੌਕਰੀ ਦੇਣੀ ਚਾਹੀਦੀ ਸੀ। ਚਲੋ ਜੋ ਵੀ ਉਹਨੂੰ ਦਿੱਤਾ ਫਿਰ ਵੀ ਠੀਕ ਹੈ, ਬਟ ਫਿਰ ਪਰ ਉਹਦੇ ਕੰਪੈਰੇਟਿਵ ਜੋ ਉਹਨੇ ਅਚੀਵ ਕੀਤਾ, ਉਹਦੇ ਲਈ ਉਹਨੂੰ ਬਹੁਤ ਥੋੜ੍ਹਾ ਕੁਝ ਦਿੱਤਾ ਗਿਆ ਜੀ।
ਅੱਛਾ, ਇੱਕ ਲਾਸਟ ਸਵਾਲ ਹੈ।
ਜੀ ਸਰ।
ਅੱਜ ਕੱਲ੍ਹ ਦੇ ਬੱਚੇ ਜਿਹੜੇ ਨਸ਼ਿਆਂ ਵੱਲ ਬੜੇ ਜਾ ਰਹੇ ਨੇ, ਇਹਨਾਂ ਨੂੰ ਰੋਕਣ ਵਾਸਤੇ ਕੀ ਯਤਨ ਹੋਣੇ ਚਾਹੀਦੇ ਨੇ?
ਦੇਖੋ, ਪਹਿਲੇ ਤਾਂ ਜਿਹੜੇ ਬੱਚੇ ਨਸ਼ਿਆਂ ਵੱਲ ਜਾ ਰਹੇ ਨੇ, ਮੇਰੇ ਹਿਸਾਬ ਨਾਲ ਉਹਨਾਂ ਨੂੰ ਗੁਰੂ ਰਾਮਦਾਸ ਦੀ ਓਟ ਆਸਰਾ ਲੈ ਕੇ ਜਿੰਨਾ ਪੈਸਾ ਉਹ ਨਸ਼ਿਆਂ 'ਚ ਖਰਾਬ ਕਰ ਰਹੇ ਆ, ਉਨਾ ਪੈਸਾ ਉਹ ਆਪਣੇ ਫਿਜ਼ੀਕਲ ਫਿਟਨੈਸ ਦੇ ਉੱਪਰ ਅਗਰ ਕਰਨ, ਤੇ ਮੁਲਕ ਦਾ ਵੀ ਨਾਂ ਅੱਗੇ ਜਾਊਗਾ ਜੀ, ਉਹਨਾਂ ਦੇ ਮਾਂ ਪਿਓ ਦਾ ਵੀ ਨਾਂ ਅੱਗੇ ਜਾਊਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰ Amrinderpal Singh ਉਹਨਾਂ ਨੇ ਜੋ ਪਹਿਲਾਂ ਦੇਸ਼ ਦੇ ਵਿੱਚ ਬੋਡੀ ਬਿਲਡਿੰਗ ਦਾ ਬੜੇ ਮੁਕਾਬਲੇ ਹੋਏ ਆ, ਬੜੀਆਂ ਮੱਲਾਂ ਮਾਰੀਆਂ ਅਤੇ ਆਰਕੀ ਗੁਰੂ ਮਹਾਰਾਜ ਦੀ ਓਟ ਆਸਰੇ ਦੇ ਨਾਲ ਥਾਈਲੈਂਡ ਦੇ ਵਿੱਚ ਇੰਟਰਨੈਸ਼ਨਲ ਮੁਕਾਬਲੇ ਦੇ ਵਿੱਚ ਵੀ ਉਹ ਗੋਲਡ ਮੈਡਲ ਜਿੱਤ ਕੇ ਆਏ ਆ। ਜਿਸ ਤਰ੍ਹਾਂ ਸਾਡੇ ਚਰਨਜੀਤ ਦੇ ਵੱਡੇ ਵੀਰ ਜੀ ਦਾ ਸਵਾਲ ਸੀ ਕਿ ਬੜੀ ਦੁੱਖ ਵਾਲੀ ਗੱਲ ਹੈ, ਸਾਡੀ punjab ਸਰਕਾਰ ਬਹੁਤ ਦਾਅਵੇ ਕਰਦੀ ਹੈ ਕਿ ਅਸੀਂ ਖਿਡਾਰੀਆਂ ਨੂੰ ਬੜਾ ਮਾਣ ਦਿੰਦੇ ਹਾਂ, ਬੜਾ ਉਤਸ਼ਾਹ ਕਰਦੇ ਹਾਂ, ਬੜੀ ਸਪੋਰਟ ਕਰਦੇ ਹਾਂ, ਪਰ ਜਿਸ ਤਰ੍ਹਾਂ ਮੇਰਾ ਵੀਰ ਆ, ਉੱਥੋਂ ਇੱਕ ਸਾਡੇ ਦੇਸ਼ ਦਾ ਨਾਂ, punjab ਦਾ ਨਾਂ ਰੋਸ਼ਨ ਕਰਕੇ ਆਇਆ ਵਾ, ਕਿਸੇ ਪ੍ਰਕਾਰ ਦੀ ਕੋਈ ਮਦਦ ਨਹੀਂ ਕੀਤੀ ਗਈ। ਹਾਲਾਂਕਿ ਕਿ ਇਹਨਾਂ ਵਾਸਤੇ ਜਿਹੜੀ ਹੈ ਡਾਈਟ ਲੈਂਦੇ ਨੇ, ਮਤਲਬ ਬੜੇ ਤਰ੍ਹਾਂ ਦੇ ਪ੍ਰੋਟੀਨ ਲੈਣੇ ਪੈਂਦੇ ਆ, ਬਹੁਤ ਮਹਿੰਗੀਆਂ ਮਤਲਬ ਉਹ ਚੀਜ਼ਾਂ ਨੇ, ਪਰ ਉਹਦੇ ਬਾਵਜੂਦ ਵੀ ਵਿਚਾਰਾ ਆਪਣੇ ਸਿਰ 'ਤੇ ਜਾਂ ਸਾਡੇ ਵਰਗੇ ਵੀਰ ਭਰਾ, ਸਾਡੇ ਭਰਾ ਨੇ ਜਥੇਬੰਦੀਆਂ ਵੱਲੋਂ ਸਹਿਯੋਗ ਕਰਕੇ ਕਰਦੇ ਆ, ਪਰ ਸਰਕਾਰ ਵੱਲੋਂ ਕਿਸੇ ਪ੍ਰਕਾਰ ਦਾ ਕੋਈ ਸਹਿਯੋਗ ਨਹੀਂ ਹੁੰਦਾ।
ਕਾਰਨ ਕੀ?
ਕਾਰਨ ਆ ਕਿ ਦਾਅਵੇ ਨੇ ਬਸ, ਮੈਂ ਕਹਿ ਸਕਦਾ ਵਾਂ ਖਿਡਾਰੀਆਂ ਨੂੰ ਕੋਈ ਉਤਸ਼ਾਹ ਨਹੀਂ ਕੀਤਾ ਜਾਂਦਾ। ਜਿੱਥੇ ਕੋਈ ਉਹਨਾਂ ਨੂੰ ਬੈਨੀਫਿਟ ਲੱਗਦਾ ਵਾ, ਉਹ ਚੀਜ਼ ਨੂੰ ਉੱਥੇ ਪਿੱਛੇ ਬੈਕਅਪ ਕਰਦੇ ਨੇ। ਜਿੱਥੇ ਲੱਗਦਾ ਕਿ ਸਾਨੂੰ ਇੱਥੇ ਕੋਈ ਪ੍ਰਾਪਤੀ ਨਹੀਂ ਹੋਣੀ ਜਾਂ ਸਾਡਾ ਇੱਥੇ ਕੋਈ ਚੀਜ਼ ਦਾ ਸਾਡਾ ਸਿਸਟਮ ਨਹੀਂ ਆ, ਉੱਥੇ ਖਿਡਾਰੀਆਂ ਨੂੰ ਬਿਲਕੁਲ ਇਗਨੋਰ ਕਰਦੇ ਹਨ। ਇਹ ਸਰਕਾਰ ਦੀ ਬੜੀ ਮਾੜੀ ਗੱਲ ਹੈ। ਮੈਂ punjab ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਾਡਾ ਅੱਗੇ ਨੌਜਵਾਨ ਬੜਾ ਨਸ਼ਿਆਂ 'ਚ ਗਲਤਾਨ ਹੋ ਰਿਹਾ ਹੈ, ਨਸ਼ਿਆਂ ਦੇ ਵਿੱਚ ਦਲਦਲ 'ਚ ਫਸ ਰਿਹਾ ਹੈ। ਇਹੋ ਜਿਹੇ ਖਿਡਾਰੀਆਂ ਨੂੰ ਉਤਸ਼ਾਹ ਕਰਨਾ ਚਾਹੀਦਾ ਹੈ ਤਾਂ ਜੋ ਇਹ ਤੋਂ ਸੇਧ ਲੈ ਕੇ ਜਿਹੜੇ ਬਾਕੀ ਨੌਜਵਾਨ ਆ, ਜਿਹੜੇ ਮਾੜੀ ਸੰਗਤ 'ਚ ਪੈ ਰਹੇ ਹਨ, ਉਹ ਆਪਣੀ ਖੇਡ ਵੱਲ ਧਿਆਨ ਦੇਣ।
ਅੱਛਾ, ਇੱਕ ਗੱਲ ਦੱਸੋ ਕਿ ਜਿਸ ਤਰ੍ਹਾਂ ਤੁਸੀਂ All India Sikh Student Federation ਦੇ ਪ੍ਰਧਾਨ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਵੱਡੀ ਸੰਸਥਾ ਆ, ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਹੋਗੇ ਕਿ ਖਿਡਾਰੀਆਂ ਦੀ ਮਦਦ ਵਾਸਤੇ ਅੱਗੇ ਆਏ?
ਹਾਂਜੀ, ਮੇਰੀ ਭਾਈ ਰਜਿੰਦਰ ਸਿੰਘ ਮਹਿਤਾ ਸਾਹਿਬ ਜੀ ਸਾਡੇ ਫੈਡਰੇਸ਼ਨ ਦੇ ਸਰਪ੍ਰਸਤ ਵੀ ਨੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਨੇ, ਉਹਨਾਂ ਨਾਲ ਵੀ ਮੈਂ ਬੇਨਤੀ ਕਰਾਂਗਾ ਕਿ ਧਾਮੀ ਸਾਹਿਬ ਨਾਲ ਵੀ ਮਿਲਾਂਗੇ, ਕਿਉਂਕਿ ਧਾਮੀ ਸਾਹਿਬ ਵੀ ਬੜੀ ਸੱਚੀ ਸੁੱਚੀ ਸੋਚ ਵਾਲੇ ਬੜੇ ਪੰਥਕ ਸ਼ਖਸੀਅਤ ਨੇ। ਉਹਨਾਂ ਨਾਲ ਮਿਲ ਕੇ ਮੈਂ ਮਿਲਾਵਾਂਗਾ ਵੀ ਅਤੇ ਉਹਨਾਂ ਨੂੰ ਬੇਨਤੀ ਕਰਾਂਗਾ ਇਸ ਖਿਡਾਰੀ ਦੀ ਸਪੋਰਟ ਕੀਤੀ ਜਾਵੇ ਤਾਂ ਜੋ ਉਤਸ਼ਾਹ ਹੋ ਕੇ ਹੁਣ ਥੋੜ੍ਹੇ ਦਿਨਾਂ ਬਾਅਦ ਇਹ ਸਿੰਗਾਪੁਰ ਜਾ ਰਹੇ ਖੇਡਣ ਵਾਸਤੇ, ਕਿ ਇਹਨਾਂ ਨੂੰ ਕਿਸੇ ਤਰੀਕੇ ਨਾਲ ਮਾਲੀ ਸਹਾਇਤਾ ਮਿਲ ਸਕੇ ਅਤੇ ਤਾਂ ਜੋ ਉੱਥੇ ਜਾ ਕੇ ਸਾਡੇ ਦੇਸ਼ ਦਾ, punjab ਦਾ ਨਾਂ ਰੋਸ਼ਨ ਕਰ ਸਕਣ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
के लिए फॉलो करें DainikSavera TV, YouTube, Facebook, Instagram, X और व्हाट्सएप चैनल पर।